ਖੇਤ ਦੇ ਵਿੱਚ ਮੋਟਰ ਦੇ ਵਿੱਚ ਆਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 ਜਮਾ 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ ਮੋਟਰ ਦੇ ਵਿੱਚ ਆਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 ਜਮਾ 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ ਮੋਟਰ ਦੇ ਵਿੱਚ ਆਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 ਜਮਾ 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ।
ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ।
ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਜੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਜੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਜੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ।
ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ।
ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ। ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ।
ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਜੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 ਜਮਾ 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ।